ਪੰਜਾਬ ਸਰਕਾਰ ਨੂੰ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਅਗਲੇ ਚੌਵੀ ਘੰਟਿਆਂ 'ਚ ਤੇ ਉਸ ਤੋਂ ਬਾਅਦ ਲਗਾਤਾਰ ਤਿੰਨ ਦਿਨ, ਅੱਜ ਦੀ ਰਾਤ ਤੋਂ ਲੈ ਕੇ ਅਗਲੇ ਦੋ ਦਿਨ ਹੋਰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਜਿਸ ਕਦਰ ਮੀਂਹ ਨੇ ਕਹਿਰ ਢਾਇਆ ਸੀ, ਉਸ ਨੂੰ ਦੇਖਦਿਆਂ ਹੋਏ ਇਹ ਚੇਤਾਵਨੀ ਪਹਿਲਾਂ ਅਲਰਟ ਵਜੋਂ ਦਿੱਤੀ ਗਈ ਆ ਕਿ ਅਗਲੇ ਸੱਤ ਦਿਨ ਮੀਂਹ ਪੈਣਾ, ਜਿਹਦੇ ਵਿੱਚੋਂ ਤਿੰਨ ਦਿਨ ਖਾਸੀ ਭਾਰੀ ਨੇ। ਅਕਾਲੀ ਦਲ ਦਾ ਬਹੁਜਨ ਸਮਾਜ Party ਨਾਲ ਗੱਠਜੋੜ ਹੋ ਗਿਆ, ਸੀਟਾਂ ਵੀ ਵੰਡ ਲਈਆਂ ਅਗਲਿਆਂ ਨੇ। ਸੁਖਬੀਰ ਤੇ ਮਾਇਆਵਤੀ ਦੀ ਫੋਨ ਤੇ ਗੱਲਬਾਤ ਹੋਈ। ਅਕਾਲੀ ਦਲ ਲਈ ਟੁੱਟ ਭੱਜ ਦੇ ਮੌਕੇ ਤਾਂ ਪਹਿਲਾਂ ਵੀ ਕਈ ਆਏ। ਇਹ ਉਸ ਸਮੇਂ ਵੀ ਆਇਆ ਸੀ ਜਦੋਂ ਸਰਬਹਿੰਦ ਅਕਾਲੀ ਦਲ ਬਣਿਆ ਟੌਹੜਾ ਸਾਹਿਬ ਦੇ ਸਮੇਂ, ਹੈ ਨਾ। ਇਹ ਉਸ ਸਮੇਂ ਵੀ ਆਇਆ ਜਦੋਂ ਅਕਾਲੀ ਦਲ ਉੱਨੀ ਸੌ ਵੀਹ ਵੀ ਖੜਾ ਹੋਇਆ। ਇਹ ਉਸ ਸਮੇਂ ਵੀ ਆਇਆ ਜਦੋਂ ਮਨਪ੍ਰੀਤ ਬਾਦਲ ਅੱਡ ਹੋਇਆ। ਇਹ ਉਸ ਸਮੇਂ ਵੀ ਆਇਆ ਜਦੋਂ ਢੀਂਡਸਾ ਅੱਡ ਹੋਇਆ। ਪਰ ਕਹਿੰਦੇ ਅਕਾਲੀ ਦਲ ਉਹ 'ਚੋਂ ਉੱਭਰਦਾ ਰਿਹਾ, ਪਰ ਇਹ ਨਹੀਂ ਦੇਖਿਆ ਕਿ ਵੋਟਾਂ ਕਿਵੇਂ ਕਿਰਦੀਆਂ ਰਹੀਆਂ। ਪੰਜਾਬ ਦੇ ਵਿੱਚ ਕਹਿੰਦੇ ਲੋਕ ਸਭਾ ਵੋਟਾਂ ਮੰਗਣ ਗਈ ਆਮ ਆਦਮੀ Party ਨੂੰ ਸਭ ਤੋਂ ਵੱਡਾ ਸਵਾਲ ਹੋਇਆ ਕਿ ਜਨਾਬ ਲਿੰਕ ਸੜਕਾਂ ਦੀ ਮੁਰੰਮਤ ਕਦੋਂ, ਤੇ ਕਹਿੰਦੇ ਹੁਣ ਉਹਦੇ ਲਈ ਕਰਜ਼ਾ ਚੁੱਕਣਾ ਪੈਣਾ ਜੀ। ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਉਹਨਾਂ ਦੀ ਇੱਕੋ ਉਹ ਕਲਿੱਪ ਬਹੁਤ ਵਾਇਰਲ ਕੀਤੀ ਗਈ ਵਿਰੋਧੀਆਂ ਨੇ ਸਵਾਲ ਖੜੇ ਕਰਕੇ ਕਿ ਦੇਖੋ ਜੀ ਹੈਂ ਪੈਚ ਲਾਉਣ ਦਾ ਕੰਮ ਕੀਤਾ। ਕਹਿੰਦੇ ਉਹਨੂੰ ਪੁੱਛਿਆ ਕਿ ਕਿਹੜੀ ਤੁਹਾਡੀ ਸਰਕਾਰ ਨੇ ਕਿਹੜਾ ਕੰਮ ਕੀਤਾ, ਕਹਿੰਦੇ ਸਾਡੀ ਸਰਕਾਰ ਨੇ ਪੈਚ ਲਾਉਣ ਦਾ ਕੰਮ ਕੀਤਾ, ਪਰ ਹੁਣ ਵਾਲੀ ਸਰਕਾਰ ਤੋਂ ਤਾਂ ਪੈਚ ਵੀ ਨਹੀਂ ਲੱਗੇ ਭਾਈ। ਇਸ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਸਰਕਾਰ ਨੇ ਉਹ ਰਾਹ ਲੱਭ ਲਿਆ, ਉਹ ਕਾਨੂੰਨ ਅੱਜ ਸਾਹਮਣੇ ਆ ਗਿਆ ਕਿ ਜਦੋਂ ਚਾਹਵੇ ਉਹ ਤੁਹਾਡਾ WhatsApp check ਕਰ ਸਕਦੀ ਹੈ। ਤਾਂ ਈਡੀ ਹੋਵੇ, ਆਈਬੀ ਹੋਵੇ, ਸੀਬੀਆਈ ਹੋਵੇ, ਅਜਿਹੀਆਂ ਦਸ ਕੇਂਦਰੀ ਏਜੰਸੀਆਂ ਜਦੋਂ ਚਾਹਣ ਤੁਹਾਡਾ ਐਸਐਮਐਸ ਅਗਾਂਹ ਰਿਸੀਵ ਹੋਣ ਤੋਂ, ਜਿਹਨੂੰ ਤੁਸੀਂ ਭੇਜਿਆ ਉਹਦੇ ਤੱਕ ਪਹੁੰਚ ਤੋਂ ਰੋਕ ਸਕਦੀ ਹੈ। Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv ਤੇ ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। Punjab ਦੀ ਸਰਕਾਰ ਨੂੰ ਕਹਿੰਦੇ ਜੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਤਿਆਰ ਹੋ ਜਾਓ ਭਾਈ, ਮੀਂਹ ਵਰਨ ਵਾਲਾ ਹੈ। ਜੀ ਹਾਂ, ਭਾਰੀ ਮੀਂਹ ਦੀ ਚੇਤਾਵਨੀ। ਪੰਜਾਬ ਸਰਕਾਰ ਨੂੰ ਮੌਸਮ ਵਿਭਾਗ ਨੇ ਅਗਲੇ ਤਿੰਨ ਦਿਨ ਭਾਰੀ ਮੀਂਹ ਦੀ ਚੇਤਾਵਨੀ ਦਿੱਤੀ ਹੈ। ਪਹਿਲੇ ਮੀਂਹ ਨੇ ਵੈਸੇ Delhi ਤੋਂ ਲੈ ਕੇ ਹਿਮਾਚਲ ਤੱਕ ਪੂਰੇ ਸਿਸਟਮ ਦੀ ਸਰਕਾਰਾਂ ਦੀ ਪੋਲ ਖੋਲ ਕੇ ਰੱਖ ਦਿੱਤੀ। ਪੰਜਾਬ ਸਰਕਾਰ ਨੂੰ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਅਗਲੇ ਚੌਵੀ ਘੰਟਿਆਂ 'ਚ ਤੇ ਉਸ ਤੋਂ ਬਾਅਦ ਲਗਾਤਾਰ ਤਿੰਨ ਦਿਨ, ਅੱਜ ਦੀ ਰਾਤ ਤੋਂ ਲੈ ਕੇ ਅਗਲੇ ਦੋ ਦਿਨ ਹੋਰ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ ਤੇ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਪੰਜਾਹ ਕਿਲੋਮੀਟਰ ਤੋਂ ਤੇਜ਼ ਰਫ਼ਤਾਰ ਨਾਲ ਹਨੇਰੀ ਝੱਖੜ ਆ ਸਕਦਾ ਹੈ। ਭਾਰਤ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਚੌਵੀ ਸੂਬਿਆਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ। ਚੌਵੀ ਦੇ ਕਰੀਬ ਸੂਬੇ ਨੇ, ਜਿਹਦੇ ਵਿੱਚ Delhi ਵੀ ਹੈ, ਜਿਹਦੇ ਵਿੱਚ ਯੂਪੀ ਵੀ ਹੈ, ਜਿਹਦੇ ਵਿੱਚ Haryana ਵੀ ਹੈ, ਜਿਹਦੇ ਵਿੱਚ ਰਾਜਸਥਾਨ ਵੀ ਹੈ, ਜਿਹਦੇ ਵਿੱਚ ਪੱਛਮੀ ਬੰਗਾਲ ਵੀ ਹੈ, ਹਿਮਾਚਲ ਵੀ ਹੈ, ਬਿਹਾਰ ਵੀ ਹੈ, ਪੰਜਾਬ ਵੀ ਹੈ। ਤੇ ਇਹ ਸਭ ਦੇ ਦਰਮਿਆਨ ਪੰਜਾਬ ਸਰਕਾਰ ਨੂੰ ਉਚੇਚੇ ਤੌਰ ਤੇ ਜਾਣਕਾਰੀ ਉਪਲਬਧ ਕਰਾਈ ਗਈ ਮੌਸਮ ਵਿਭਾਗ ਵੱਲੋਂ ਕਿ ਭਾਈ Jalandhar ਦੇ ਵਿੱਚ, ਬਰਨਾਲੇ ਦੇ ਵਿੱਚ, ਸੰਗਰੂਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਅੰਮ੍ਰਿਤਸਰ ਦੇ ਖੇਤਰ ਦੇ ਵਿੱਚ ਅਗਲੇ ਚੌਵੀ ਘੰਟਿਆਂ ਤੋਂ ਲੈ ਕੇ ਅਠਤਾਲੀ ਘੰਟਿਆਂ ਦੇ ਦਰਮਿਆਨ ਪੰਜਾਹ ਕਿਲੋਮੀਟਰ ਤੋਂ ਤੇਜ਼ ਰਫ਼ਤਾਰ ਨਾਲ ਹਵਾਵਾਂ ਚੱਲ ਸਕਦੀਆਂ, ਹਨੇਰੀ ਝੱਖੜ ਆ ਸਕਦਾ ਤੇ ਅੱਜ ਦੀ ਰਾਤ ਤੇ ਅਗਲੇ ਦੋ ਦਿਨ ਭਾਰੀ ਮੀਂਹ ਵੀ ਪੈ ਸਕਦਾ। ਪਰ ਇਹਦੇ ਨਾਲ ਨਾਲ ਜਿੱਥੇ ਜਿੱਥੇ ਮੀਂਹ ਵਰਿਆ, ਉੱਥੇ ਉੱਥੇ ਸਿਸਟਮ ਨੇ ਪੋਲ ਖੋਲ੍ਹ ਕੇ ਰੱਖ ਦਿੱਤੀ ਕਿ ਸਾਡੀਆਂ ਤਿਆਰੀਆਂ ਕਹੀ ਜੀਆਂ। ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਜਿਸ ਕਦਰ ਮੀਂਹ ਨੇ ਕਹਿਰ ਢਾਇਆ ਸੀ, ਉਸ ਨੂੰ ਦੇਖਦਿਆਂ ਹੋਏ ਇਹ ਚੇਤਾਵਨੀ ਪਹਿਲਾਂ ਅਲਰਟ ਵਜੋਂ ਦਿੱਤੀ ਗਈ ਆ ਕਿ ਅਗਲੇ ਸੱਤ ਦਿਨ ਮੀਂਹ ਪੈਣਾ, ਜਿਹਦੇ ਵਿੱਚੋਂ ਤਿੰਨ ਦਿਨ ਖਾਸੀ ਭਾਰੀ ਨੇ, ਕਿਉਂਕਿ Delhi ਦੇ ਵਿੱਚ ਚੌਵੀ ਘੰਟਿਆਂ ਦੇ ਮੀਂਹ ਨੇ ਦੱਸ ਦਿੱਤਾ ਕਿ ਸਰਕਾਰਾਂ ਦੀ ਤਿਆਰੀ ਕਿਹੋ ਜਿਹੀ ਆ। ਵੈਸੇ ਜੂਨ ਮਹੀਨੇ ਦੇ ਹਵਾਲੇ ਨਾਲ Delhi ਦੇ ਵਿੱਚ ਇਸ ਵਾਰ ਅੱਸੀ ਸਾਲਾਂ ਬਾਅਦ ਹੋਇਆ ਕਿ ਦੋ ਸੌ ਅਠਾਈ ਐਮ ਐਮ ਮੀਂਹ ਵਰਿਆ ਹੋਵੇ, ਪਰ ਉਹ ਇੱਕੋ ਦਿਨ ਚ ਵਰਿਆ। ਵੀਰਵਾਰ ਦੀ ਰਾਤ, ਵੀਰਵਾਰ ਦਾ ਦਿਨ ਤੇ ਰਾਤ ਤੇ ਸ਼ੁੱਕਰਵਾਰ ਦੀ ਸਵੇਰ, ਵੀਰਵਾਰ ਦੀ ਸਵੇਰੇ ਸਾਢੇ ਅੱਠ ਵਜੇ ਤੋਂ ਲੈ ਕੇ ਸ਼ੁੱਕਰਵਾਰ ਦੀ ਸਵੇਰ ਦੇ ਸਾਢੇ ਅੱਠ ਵਜੇ ਤੱਕ ਇਹਨਾਂ ਚੌਵੀ ਘੰਟਿਆਂ 'ਚ Delhi Delhi 'ਚ ਦੋ ਸੌ ਅਠਾਈ ਐਮ ਐਮ ਮੀਂਹ ਵਰਿਆ ਤੇ ਨਤੀਜਾ Delhi ਸਮੁੱਚਾ ਜਾਮ ਹੋ ਗਿਆ, ਐਨ ਸੀ ਆਰ ਜਾਮ ਹੋ ਗਿਆ, ਗੁੜਗਾਉਂ, Delhi ਸਾਰਾ ਖੇਤਰ, ਸੜਕਾਂ ਤੇ ਕਾਰਾਂ ਤੈਰਦੀਆਂ ਵੀ ਨਜ਼ਰ ਆਈਆਂ, ਘਰਾਂ 'ਚੋਂ ਲੋਕਾਂ ਨੂੰ ਕਿਸ਼ਤੀਆਂ ਰਾਹੀਂ ਕੱਢਣਾ ਵੀ ਪਿਆ, ਸੜਕਾਂ ਤੇ ਕਿਸ਼ਤੀਆਂ ਚੱਲਦੀਆਂ ਨਜ਼ਰ ਆਈਆਂ। ਤੇ ਇਹ ਸਭ ਦੇ ਦਰਮਿਆਨ ਧਾਰਮਿਕ ਸਥਾਨਾਂ 'ਚ ਹੈਂ, ਬਾਜ਼ਾਰਾਂ ਦੇ ਵਿੱਚ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਨਜ਼ਰ ਆਇਆ। ਅਜੇ ਪਹਿਲਾ ਮੀਂਹ ਹੈ ਜਨਾਬ Delhi 'ਚ। ਸੋ ਇਸ ਪਹਿਲੇ ਮੀਂਹ ਨੇ Delhi ਦੀ ਪੋਲ ਖੋਲ੍ਹਤੀ। ਅੱਜ ਇੱਕ ਵੱਡੀ ਘਟਨਾ ਵੀ Delhi 'ਚ ਵਾਪਰੀ ਕਿ ਅੰਤਰਰਾਸ਼ਟਰੀ ਜਿਹੜਾ ਇੰਦਰਾ ਗਾਂਧੀ Airport ਹੈ, ਉਹਦੇ ਟਰਮੀਨਲ ਇੱਕ ਦੇ ਉੱਤੇ ਹੈ ਜਿਹੜੀ ਪਾਰਕਿੰਗ ਹੈ ਉਹਦੀ ਛੱਤ ਡਿੱਗ ਗਈ। ਹੁਣ ਪਾਰਕਿੰਗ ਦੀ ਛੱਤ ਡਿੱਗਣ ਨਾਲ Airport ਦੇ ਉੱਤੇ ਇੱਕ ਵਿਅਕਤੀ ਦੀ ਜਾਨ ਚਲੀ ਗਈ। ਕੈਬ ਡਰਾਈਵਰ ਸੀ, ਗੱਡੀ ਦੇ ਵਿੱਚ ਬੈਠਾ ਸੀ, ਉਹਦੀ ਮੌਤ ਹੋ ਗਈ, ਜਦੋਂ ਕਿ ਅੱਠ ਜ਼ਖਮੀ ਹੋਏ। ਪਰ ਇੱਧਰ ਹਾਦਸਾ ਵਾਪਰਦਾ ਤੇ ਉੱਧਰ ਸਿਆਸਤ ਸ਼ੁਰੂ ਹੁੰਦੀ ਹੈ। ਇੱਕ ਪਾਸੇ Delhi ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਦੀ ਸਰਕਾਰ ਹੈ ਤੇ ਨਗਰ ਨਿਗਮ ਵੀ ਹੁਣ ਕੇਜਰੀਵਾਲ ਹੋਰਾਂ ਕੋਲ ਹੈ, ਤੇ ਪਰ ਸਿਸਟਮ ਕੋਈ ਨਹੀਂ ਪ੍ਰਬੰਧ ਹੋ ਸਕਿਆ, ਤਾਂ ਹੀ Delhi ਵਾਸੀ ਔਖੇ ਨੇ। ਪਹਿਲੇ ਮੀਂਹ ਨੇ ਦੱਸ ਦਿੱਤਾ ਕਿ ਨਿਕਾਸੀ ਦੇ ਸਹੀ ਪ੍ਰਬੰਧ ਨਹੀਂ ਹੈਗੇ, ਸਾਫ਼ ਸਫਾਈ ਸਹੀ ਨਹੀਂ ਹੈਗੀ। ਦੂਏ ਪਾਸੇ ਅੰਤਰਰਾਸ਼ਟਰੀ Airport ਤੇ ਵਾਪਰੀ ਘਟਨਾ ਤੋਂ ਬਾਅਦ Congress ਤੇ ਭਾਜਪਾ ਆਹਮੋ ਸਾਹਮਣੇ ਆ। ਕਾਂਗਰਸੀ ਕਹਿੰਦੇ ਜੀ ਇਹ ਟਰਮੀਨਲ ਦੇ ਉੱਤੇ ਜਿਹੜੀ ਇਹ ਪਾਰਕਿੰਗ ਦੀ ਛੱਤ ਡਿੱਗੀ ਹੈ, ਇਹਦਾ ਤਾਂ ਉਦਘਾਟਨ Narendramodi ਨੇ ਕੀਤਾ ਸੀ। ਭਾਜਪਾ ਹੀ ਕਹਿੰਦੇ ਨਹੀਂ ਜਨਾਬ, ਇਹ ਤਾਂ Congress ਨੇ ਉਦਘਾਟਨ ਕੀਤਾ ਸੀ। ਕਾਂਗਰਸੀ ਕਹਿੰਦੇ ਅਸੀਂ ਟਰਮੀਨਲ ਇੱਕ ਦਾ ਉਦਘਾਟਨ ਕੀਤਾ ਸੀ, ਪਾਰਕਿੰਗ ਦਾ ਥੋੜਾ, ਪਾਰਕਿੰਗ ਦਾ ਤੁਸੀਂ ਕੀਤਾ ਸੀ। Congress ਨੇ ਬਕਾਇਦਾ ਦੋਸ਼ ਮੜਿਆ ਕਿ ਦਸ ਮਾਰਚ ਨੂੰ Narendramodi ਨੇ ਇਸ ਇੰਦਰਾ ਗਾਂਧੀ Airport ਦੇ ਉੱਤੇ ਟਰਮੀਨਲ ਇੱਕ ਦੀ ਪਾਰਕਿੰਗ ਦਾ ਉਦਘਾਟਨ ਕੀਤਾ ਤੇ ਅੱਜ ਉਹਦੀ ਛੱਤ ਡਿੱਗੀ। ਇਹੀ ਨਹੀਂ, ਉਹ ਤਾਂ ਕਹਿੰਦੇ ਕਿ ਭਾਈ ਤਿੰਨ ਮਹੀਨੇ ਪਹਿਲਾਂ ਹੀ ਤੁਸੀਂ ਜਬਲਪੁਰ ਦੇ Airport ਦੇ ਉੱਤੇ ਉੱਥੇ ਉਦਘਾਟਨ ਕਰਕੇ ਆਏ ਸੀ, ਉੱਥੇ ਸ਼ੈੱਡ ਡਿੱਗ ਗਏ। ਉਹ ਤਾਂ ਕਹਿੰਦੇ ਤੁਸੀਂ ਛੇ ਮਹੀਨੇ ਪਹਿਲਾਂ ਅਯੋਧਿਆ ਦੇ ਵਿੱਚ ਰੇਲਵੇ ਸਟੇਸ਼ਨ ਦਾ ਉਦਘਾਟਨ ਕਰਕੇ ਆਏ ਸੀ, ਉੱਥੇ ਕੰਧ ਡਿੱਗੀ ਪਹਿਲੇ ਮੀਂਹ ਨਾਲੇ। ਉੱਥੇ ਰਾਮ ਮੰਦਿਰ ਦੇ ਅੰਦਰ ਵੀ, ਗਰਭਗ੍ਰਹਿ ਦੇ ਅੰਦਰ ਵੀ ਪਾਣੀ ਚਲਾ ਗਿਆ ਪਹਿਲੇ ਮੀਂਹ ਨਾਲੇ। ਸੋ ਨਿਕਾਸੀ ਦਾ ਸਹੀ ਪ੍ਰਬੰਧ ਨਹੀਂ। ਉਧਰ ਮੰਤਰੀ ਸਾਹਿਬ ਆਏ ਸੀਗੇ ਭਾਜਪਾ ਦੇ, ਉਹਨਾਂ ਨੇ ਬਕਾਇਦਾ ਘਟਨਾ ਸਥਲ ਦਾ ਦੌਰਾ ਕੀਤਾ, ਬਕਾਇਦਾ ਜ਼ਖਮੀਆਂ ਨੂੰ ਮਿਲਣ ਗਏ, ਹੈ ਨਾ, ਤੇ ਉਹ ਤੋਂ ਬਾਅਦ Airport ਵਾਲਿਆਂ ਨੂੰ ਕਿਹਾ ਕਿ ਆਪਣਾ ਸਿਸਟਮ ਠੀਕ ਕਰੋ, ਕਿਉਂਕਿ ਅੱਜ ਪਾਰਕਿੰਗ ਦੀ ਛੱਤ ਡਿੱਗਣ ਨਾਲੇ Airport ਦਾ ਸਾਰਾ ਸਿਸਟਮ ਗੜਬੜਾ ਗਿਆ। ਸੋ ਸਾਡਾ ਸਿਸਟਮ ਦੇਖੋ ਕਿਸ ਕਦਰ ਹੈ ਕਿ ਪਾਰਕਿੰਗ 'ਚ ਹਾਦਸਾ ਵਾਪਰਦਾ, ਉਹ ਤੋਂ ਬਾਅਦ ਮੁਸ਼ਕਲ ਦੇ ਵਿੱਚ ਉਹ ਲੋਕ ਪੈਂਦੇ ਨੇ ਜਿਨ੍ਹਾਂ ਨੇ ਫਲਾਈਟ ਫੜਨੀ ਸੀ। ਸੋ ਕਿਸੇ ਕੋਈ ਕਹਿੰਦਾ ਜੀ ਲੇਟ ਹੋ ਗਈ, ਕੋਈ ਕਹਿੰਦਾ ਰੱਦ ਹੋ ਗਈ, ਕੋਈ ਕਹਿੰਦਾ ਜੀ ਟਰਮੀਨਲ ਦੋ ਤੇ ਜਾ ਕੇ ਪਤਾ ਕਰੋ, ਕਿਸੇ ਨੂੰ ਪਤਾ ਹੀ ਨਹੀਂ ਸੀ ਕੁਛ।
ਪਰ ਜਿਹੜੇ ਮੰਤਰੀ ਸਾਹਿਬ ਆਏ, ਉਹ ਕਹਿੰਦੇ ਭਾਈ ਚੈੱਕ ਕਰੋ, ਇਹ ਟਰਮੀਨਲ ਦਾ ਉਦਘਾਟਨ ਤਾਂ ਜਦੋਂ ਯੂਪੀਏ ਦੀ ਸਰਕਾਰ ਸੀ, Congress ਦੀ ਅਗਵਾਈ ਵਾਲੀ, ਉਸ ਸਮੇਂ ਹੋਇਆ ਸੀ। ਸੋ ਇਹ ਸਭ ਦੇ ਸਿਆਸਤ ਦੇ ਦਰਮਿਆਨ ਪੂਰੇ ਸਿਸਟਮ ਦੀਆਂ ਪੋਲ ਖੁੱਲ੍ਹਦੀਆਂ ਨਜ਼ਰ ਆਈਆਂ Delhi ਤੋਂ ਲੈ ਕੇ ਹਿਮਾਚਲ ਤੱਕ। ਹਿਮਾਚਲ ਦੇ ਵਿੱਚ ਅੱਜ ਤੁਸੀਂ ਇਹ ਦੇਖੋ ਕਿ ਸ਼ਿਮਲਾ, ਸੋਲਨ, ਉਹਨਾਂ ਖੇਤਰਾਂ ਦੇ ਵਿੱਚ ਕਾਰਾਂ ਦਬ ਗਈਆਂ, ਲੈਂਡਸਲਾਈਡਿੰਗ ਹੋ ਗਈ, ਪਹਾੜ ਗਰਕ ਗਏ, ਹੈ ਨਾ, ਪੱਥਰ ਡਿੱਗਣ ਲੱਗ ਪਏ ਤੇ ਉਹਦੇ ਮੀਂਹ ਦੇ ਪਹਿਲੇ ਮੀਂਹ ਨਾਲੇ ਇਹ ਸਾਰਾ ਕੁਝ ਹੋ ਗਿਆ। ਤੇ ਇੱਧਰ ਪੰਜਾਬ ਸਰਕਾਰ ਨੇ ਆਪਣੇ ਵਿਭਾਗਾਂ ਨੂੰ ਹਦਾਇਤ ਦੇ ਦਿੱਤੀ ਆ ਕਿ ਦਰਿਆਵਾਂ ਦੇ ਕਿਨਾਰੇ, ਕਿਉਂਕਿ ਪਿਛਲੀ ਵਾਰ ਸਤਲੁਜ ਦੀ ਮਾਰ, ਘੱਗਰ ਦੀ ਮਾਰ, ਉੱਪਰੋਂ ਪਾਣੀ ਜਦੋਂ ਹਿਮਾਚਲ ਤੋਂ ਆਉਂਦਾ ਤੇ ਫਿਰ ਉਹ ਛੱਡਿਆ ਜਾਂਦਾ ਤੇ ਉਹਦੇ ਨਾਲ ਨਤੀਜਾ ਅਸੀਂ ਭੋਗਦੇ ਰਹੇ ਹਾਂ। ਪਿਛਲੀ ਵਾਰ ਬਹੁਤ ਫਸਲਾਂ ਦਾ, ਪਸ਼ੂਆਂ ਦਾ, ਘਰਾਂ ਦਾ ਬਹੁਤ ਨੁਕਸਾਨ ਹੋਇਆ। ਇਸ ਵਾਰ ਸਰਕਾਰ ਨੂੰ ਸਮਾਂ ਰਹਿੰਦਿਆਂ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ, ਪਰ ਦੇਖਣ ਵਾਲੀ ਗੱਲ ਹੋਈ ਕਿ ਕੀ ਪ੍ਰਬੰਧ ਹੋਣਗੇ। ਆਪਾਂ ਇਹ ਤੋਂ ਪਹਿਲਾਂ ਵੀ ਇੱਕ ਵਾਰ ਵਿਸਤਾਰਤ ਗੱਲ ਕਰ ਚੁੱਕੇ ਹਾਂ ਕਿ ਪ੍ਰਬੰਧਾਂ ਦੀ ਤਿਆਰੀ ਹੋਈ ਜੀ ਨਜ਼ਰ ਨਹੀਂ ਆਉਂਦੀ, ਪਰ ਫਿਕਰਮੰਦੀ ਹੈਗੀ ਆ। ਜਿੱਥੇ ਇਸ ਗਰਮੀ ਦੇ ਵਿੱਚ ਮਾਨਸੂਨ ਰਾਹਤ ਦੇ ਕਣੀਆਂ ਲੈ ਕੇ ਆ ਰਿਹਾ, ਉੱਥੇ ਹੜ੍ਹਾਂ ਦੀ ਫਿਕਰਮੰਦੀ ਵੀ ਲੈ ਕੇ ਆ ਰਿਹਾ। ਸੋ ਇਸ ਲਈ ਪੰਜਾਬ ਵਾਸੀਓ ਧਿਆਨ ਰੱਖਿਓ, ਅਗਲੇ ਤਿੰਨ ਦਿਨ ਅੱਜ ਦੀ ਰਾਤ ਤੋਂ ਹੀ ਹਾਈ ਅਲਰਟ ਤੇ ਹੋ ਤੁਸੀਂ। ਚਲੋ ਇਹਦੇ ਨਾਲ ਹੀ ਚਰਚਾ ਤਾਂ ਭਾਈ ਅਕਾਲੀ ਦਲ ਦੀ ਖੂਬ ਹੁੰਦੀ ਆ। ਇਸ ਸਮੇਂ ਜੇ ਸਭ ਤੋਂ ਵੱਧ ਕੋਈ ਚਰਚਾ 'ਚ ਤਾਂ ਅਕਾਲੀ ਦਲ ਆ। ਵੈਸੇ ਹੁਣ ਉਹ ਵੰਡ ਵੰਡਈਏ ਕਰਕੇ ਨਹੀਂ ਭਾਈ, ਗੱਠਜੋੜ ਕਰਕੇ ਚਰਚਾ 'ਚ ਹੈ। ਅਕਾਲੀ ਦਲ ਦਾ ਬਹੁਜਨ ਸਮਾਜ Party ਨਾਲ ਗੱਠਜੋੜ ਹੋ ਗਿਆ, ਸੀਟਾਂ ਵੀ ਵੰਡ ਲਈਆਂ ਅਗਲਿਆਂ ਨੇ। ਸੁਖਬੀਰ ਤੇ ਮਾਇਆਵਤੀ ਦੀ ਫੋਨ ਤੇ ਗੱਲਬਾਤ ਹੋਈ। ShiromaniAkaliDal, ਪਰ ਹੁਣ ShiromaniAkaliDal ਮੈਨੂੰ ਸੁਖਬੀਰ ਬਾਦਲ ਕਹਿਣਾ ਪੈਣਾ, ਕਿਉਂਕਿ ਇੱਕ ਅਕਾਲੀ ਦਲ ਚੰਦੂ ਮਾਜਰਾ ਵੀ ਹੈਗਾ ਨਾ ਹੁਣ, ਵੈਸੇ ਉਹ ਕਹਿੰਦੇ ਤੱਕੜੀ ਵਾਲਾ ਮਸਲਾ ਹੀ ਹੈ। ShiromaniAkaliDal ਸੁਖਬੀਰ ਬਾਦਲ ਹੋਰੀ ਜਦੋਂ ਇਹਦੀ ਅਗਵਾਈ ਪ੍ਰਕਾਸ਼ ਸਿੰਘ ਬਾਦਲ ਹੋਰੀ ਕਰਦੇ ਸੀ, ਉਸ ਸਮੇਂ ਕਿਸੇ ਸਮੇਂ ਬਹੁਜਨ ਸਮਾਜ Party ਨਾਲ ਗੱਠਜੋੜ ਕੀਤਾ ਅਕਾਲੀ ਦਲ ਨੇ ਤੇ ਪੰਜਾਬ ਦੇ ਵਿੱਚ ਲੋਕ ਸਭਾ ਦੇ ਅੰਦਰ ਠੀਕ ਠਾਕ ਚੰਗੀਆਂ ਸੀਟਾਂ ਲੈ ਕੇ ਗਏ। ਪਰ ਉਹ ਤੋਂ ਬਾਅਦ Delhi ਦੇ ਤਖਤ ਦੇ ਨਾਲ ਯਾਰੀ ਪਾਉਣ ਦੇ ਚੱਕਰ 'ਚ ਭਾਜਪਾ ਨੂੰ ਗੋਦੀ ਚੱਕ ਲਿਆ, ਭਾਜਪਾ ਨੂੰ ਘਨੇੜੇ ਬਿਠਾ ਲਿਆ ਤੇ ਪੰਜਾਬ ਲਿਆਏ। ਪੰਜਾਬ ਨਾਲ ਗੱਠਜੋੜ ਹੋਇਆ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਤੇ Delhi ਦੇ ਵਿੱਚ ਵਜ਼ੀਰੀਆਂ ਮਿਲਣੀਆਂ ਸ਼ੁਰੂ ਹੋਈਆਂ। ਵਾਜਪਾਈ ਦੀ ਸਰਕਾਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਤੋਂ ਲੈ ਕੇ ਸੁਖਬੀਰ ਬਾਦਲ ਤੱਕ ਮੰਤਰੀ ਬਣੇ ਤੇ ਉਹ ਤੋਂ ਬਾਅਦ ਫਿਰ ਜਦੋਂ ਮੋਦੀ ਦੀਆਂ ਪਾਰੀਆਂ ਆਈਆਂ ਪਹਿਲੀਆਂ ਦੋ, ਉਹਨਾਂ ਦੋਨਾਂ ਪਾਰੀਆਂ ਦੇ ਵਿੱਚ ਹਰਸਿਮਰਤ ਕੌਰ ਮੰਤਰੀ ਬਣੇ। ਸੋ ਇਹ ਪ੍ਰਕਿਰਿਆ ਚੱਲਦੀ ਰਹੀ, ਪਰ ਇਹ ਸਭ ਦੇ ਦਰਮਿਆਨ ਭਾਜਪਾ ਨਾਲ ਗੱਠਜੋੜ ਹੈ, ਉਹ ਤੋਂ ਪਹਿਲਾਂ ਬਸਪਾ ਨਾਲ ਗੱਠਜੋੜ ਤੇ ਹੁਣ ਫੇਰ ਦੁਬਾਰਾ ਬਸਪਾ ਨਾਲ ਗੱਠਜੋੜ, ਇਹਦੇ ਵਿਚਾਲੇ ਤਰੇੜਾਂ ਵੀ ਆਉਂਦੀਆਂ ਰਹੀਆਂ। ਅਕਾਲੀ ਦਲ ਲਈ ਟੁੱਟ ਭੱਜ ਦੇ ਮੌਕੇ ਤਾਂ ਪਹਿਲਾਂ ਵੀ ਕਈ ਆਏ। ਇਹ ਉਸ ਸਮੇਂ ਵੀ ਆਇਆ ਸੀ ਜਦੋਂ ਸਰਬਹਿੰਦ ਅਕਾਲੀ ਦਲ ਬਣਿਆ ਟੌਹੜਾ ਸਾਹਿਬ ਦੇ ਸਮੇਂ, ਹੈ ਨਾ। ਇਹ ਉਸ ਸਮੇਂ ਵੀ ਆਇਆ ਜਦੋਂ ਅਕਾਲੀ ਦਲ ਉੱਨੀ ਸੌ ਵੀਹ ਵੀ ਖੜਾ ਹੋਇਆ। ਇਹ ਉਸ ਸਮੇਂ ਵੀ ਆਇਆ ਜਦੋਂ ਮਨਪ੍ਰੀਤ ਬਾਦਲ ਅੱਡ ਹੋਇਆ। ਇਹ ਉਸ ਸਮੇਂ ਵੀ ਆਇਆ ਜਦੋਂ ਢੀਂਡਸਾ ਅੱਡ ਹੋਇਆ। ਪਰ ਕਹਿੰਦੇ ਅਕਾਲੀ ਦਲ ਉਹ 'ਚ ਉੱਭਰਦਾ ਰਿਹਾ, ਪਰ ਇਹ ਨਹੀਂ ਦੇਖਿਆ ਕਿ ਵੋਟਾਂ ਕਿਵੇਂ ਕਿਰਦੀਆਂ ਰਹੀਆਂ। ਪਰ ਇਹ ਸਭ ਦੇ ਦਰਮਿਆਨ Jalandhar ਪੱਛਮੀ ਸੀਟ ਚਰਚਾ ਚ ਆਈ, ਕਿਉਂਕਿ ਉੱਥੋਂ ਬੀਬੀ ਸਰਜੀਤ ਕੌਰ ਜੀ ਨੂੰ ਉਮੀਦਵਾਰ ਐਲਾਨਿਆ ਅਕਾਲੀ ਦਲ ਨੇ। ਕਹਿੰਦੇ ਜੀ ਉਹਦੇ ਕੋਲ ਚੋਣ ਨਿਸ਼ਾਨ ਤੱਕੜੀ ਹੈ ਤੇ ਅਕਾਲੀ ਦਲ ਸੁਖਬੀਰ ਬਾਦਲ ਕਹਿੰਦਾ ਕਿ ਤੱਕੜੀ ਵਾਲੀ ਨੂੰ ਵੋਟ ਨਾ ਪਾਇਓ। ਇਹ ਜੱਗੋ ਤੇਰਵੀਂ ਹੋ ਰਹੀ ਹੋਏਗੀ, ਸ਼ਾਇਦ ਪੰਜਾਬ 'ਚ ਪਹਿਲੀ ਵਾਰ ਹੋਇਆ ਹੋਵੇਗਾ ਕਿ ਅਕਾਲੀ ਦਲ ਦੇ ਚੋਣ ਨਿਸ਼ਾਨ ਨੂੰ ਅਕਾਲੀ ਦਲ ਦਾ ਪ੍ਰਧਾਨ ਇਹ ਕਹਿੰਦਾ ਕਿ ਉਹਨੂੰ ਵੋਟਾਂ ਨਾ ਪਾਇਓ, ਹਾਥੀ ਨੂੰ ਵੋਟਾਂ ਪਾਇਓ।
ਕੀ ਇਹ ਅਚਾਨਕ ਲਿਆ ਫੈਸਲਾ? ਕੀ ਇਹ ਸਿਰਫ ਜਿੱਦ 'ਚ ਲਿਆ ਫੈਸਲਾ ਜਾਂ ਇਹ ਅਣਐਲਾਨਿਆ ਗੱਠਜੋੜ ਹੋ ਗਿਆ? ਬਿਲਕੁਲ ਜੀ, ਤੁਸੀਂ ਸਹੀ ਸੁਣ ਰਹੇ ਹੋ। ਇੱਕ ਵਾਰ ਫਿਰ ShiromaniAkaliDal ਤੇ ਬਸਪਾ ਦਾ ਗੱਠਜੋੜ ਹੋ ਗਿਆ। ਵੈਸੇ ਤਾਂ ਇਹ ਗੱਠਜੋੜ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਵੀ ਹੋਇਆ ਸੀ। ਚਲੋ ਸੀਟਾਂ ਨਹੀਂ ਆਈਆਂ, ਗੱਲ ਨਹੀਂ ਬਣੀ ਕੁਛ, ਹੈ ਨਾ, ਤਿੰਨ ਇੱਕ ਨਾਲੇ ਸਾਰਨਾ ਪਿਆ। ਪਰ ਇਸ ਵਾਰ ਫਿਰ ਲੋਕ ਸਭਾ ਚੋਣਾਂ ਸਮੇਂ ਅੱਡੋ ਅੱਡ ਲੜੇ, ਕਿਉਂਕਿ ਮਾਇਆਵਤੀ ਤੇ ਵੀ ਸਵਾਲ ਖੜੇ ਹੁੰਦੇ ਰਹਿੰਦੇ ਆ ਕਿ ਉਹ BJP ਨੂੰ ਜਿਤਾਉਣ ਦੇ ਲਈ ਕੰਮ ਕਰ ਗਈ, ਇਸ ਲਈ ਇਕੱਲਿਆਂ ਲੜੀ ਸੀ। ਪਰ ਹੁਣ ਜਦੋਂ ਜਿਮਨੀ ਚੋਣਾਂ ਆਈਆਂ, ਕਹਿੰਦੇ ਅਕਾਲੀ ਦਲ ਸੁਖਬੀਰ ਬਾਦਲ ਨਾਲ, ਫਿਰ ਮਾਇਆਵਤੀ ਦਾ ਗੱਠਜੋੜ ਹੋ ਗਿਆ। ਦੱਸਣ ਵਾਲੇ ਦੱਸਦੇ ਨੇ ਕਿ ਸੁਖਬੀਰ ਬਾਦਲ ਔਰ ਮਾਇਆਵਤੀ ਦੇ ਵਿਚਾਲੇ ਫੋਨ ਤੇ ਗੱਲਬਾਤ ਹੋਈ ਤੇ ਤੈਅ ਹੋਇਆ ਕਿ ਪੰਜਾਬ ਦੀਆਂ ਪੰਜ ਜਿਮਨੀ ਚੋਣਾਂ ਨੂੰ ਆਪਾਂ ਤਿੰਨ ਦੋ ਨਾਲ ਲੜਾਂਗੇ। ਤਿੰਨ ਉੱਤੇ ShiromaniAkaliDal ਸੁਖਬੀਰ ਬਾਦਲ ਤੇ ਦੋ ਦੇ ਉੱਤੇ ਬਹੁਜਨ ਸਮਾਜ Party, ਜਿਨ੍ਹਾਂ ਚੋਂ Jalandhar ਪੱਛਮੀ ਵੀ ਹੈ। ਪਰ Jalandhar ਪੱਛਮੀ ਤੋਂ ਅਕਾਲੀ ਦਲ ਉਮੀਦਵਾਰ ਐਲਾਨ ਚੁੱਕਿਆ ਤੇ ਹੁਣ ਦਲਜੀਤ ਚੀਮਾ ਹੋਰੀ, ਡਾਕਟਰ ਸੁੱਖੀ ਹੋਰੀ ਬੈਠ ਕੇ ਕਹਿੰਦੇ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਜੀ ਬੀਬੀ ਸਾਡੀ ਉਮੀਦਵਾਰ ਨਹੀਂ ਹੈ ਹੁਣ, ਕਿਉਂਕਿ ਅਸੀਂ ਤਾਂ ਕਿਹਾ ਸੀ BibiJagirKaur ਨੂੰ ਹੈ ਕਿ ਤੁਸੀਂ ਨਾ ਐਲਾਨੋ, ਉਹਨਾਂ ਨੇ ਸਾਤੋਂ ਅੱਡ ਹੋ ਕੇ ਐਲਾਨਤਾ। ਭਾਈ ਤੁਸੀਂ ਕਮੇਟੀ ਤੁਸੀਂ ਬਣਾਈ, ਤੁਸੀਂ ਕਿਹਾ ਕਿ ਜਗੀਰ ਕੌਰ ਹੋਰੀ, ਮਹਿੰਦਰ ਕੇਪੀ ਹੋਰੀ, ਵਡਾਲਾ ਸਾਹਿਬ ਹੋਰੀ, ਹੈਂ ਡਾਕਟਰ ਸੁੱਖੀ ਹੋਰੀ, ਇਹ ਕਮੇਟੀ ਆ ਤੈਅ ਕਰੂਗੀ ਜੀ, ਤੇ ਉਹਨਾਂ ਨੇ ਤੈਅ ਕਰ ਲਈ। ਹੁਣ ਤੁਸੀਂ ਕਹਿੰਦੇ ਸਾਡੀ ਉਮੀਦਵਾਰ ਨਹੀਂ, ਤੇ ਵਿਰੋਧੀਆਂ ਨੂੰ ਬੋਲਣ ਦਾ ਮੌਕਾ, ਤੁਹਾਡੇ ਹੀ ਘਰ ਚੋਂ ਉੱਠੇ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਮਿਲ ਗਿਆ। ਪਰ ਇਹ ਸਭ ਦੇ ਦਰਮਿਆਨ ਇਹ ਖਬਰ ਬਿਲਕੁਲ ਦਰੁਸਤ ਹੈ ਕਿ ਇੱਕ ਵਾਰ ਫਿਰ ਬਹੁਜਨ ਸਮਾਜ Party ਦੇ ਨਾਲ ਅਕਾਲੀ ਦਲ ਦਾ ਗੱਠਜੋੜ ਹੋ ਗਿਆ ਤੇ ਉਹਨਾਂ ਚੋਂ ਤਿੰਨ ਸੀਟਾਂ, ਜਿਨ੍ਹਾਂ ਚੋਂ ਗਿੱਦੜਬਾਹਾ, ਬਰਨਾਲਾ ਤੇ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ, ਇਹਨਾਂ ਤਿੰਨਾਂ ਦੇ ਉੱਤੇ ਅਕਾਲੀ ਦਲ ਆਪਣੇ ਉਮੀਦਵਾਰ ਉਤਾਰੇਗਾ। ਚੱਬੇਵਾਲ ਤੇ ਦੂਸਰਾ Jalandhar ਪੱਛਮੀ, ਇੱਥੋਂ ਬਹੁਜਨ ਸਮਾਜ Party ਆਪਣੀ ਉਮੀਦਵਾਰ ਉਤਾਰੇਗੀ। ਇਸ ਤਰੀਕੇ ਨਾਲ ਇਹਨਾਂ ਦਾ ਗੱਠਜੋੜ ਤੈਅ ਹੋ ਗਿਆ। ਪਰ ਇਹ ਨਤੀਜਿਆਂ 'ਚ ਕੀ ਬਦਲਦਾ ਇਹ ਦੇਖਣ ਵਾਲੀ ਗੱਲ ਹੋਏਗੀ, ਅੱਗੇ ਕਿਵੇਂ ਨਿਭਦਾ ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਅਕਾਲੀ ਦਲ ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ, ਆਮੋ ਸਾਹਮਣੇ ਦਾ ਟਕਰਾਅ ਵੱਧਦਾ ਜਾ ਰਿਹਾ ਤੇ ਇਹਦੇ ਵਿੱਚੋਂ ਭਾਜਪਾ ਕਿੰਨਾ ਫਾਇਦਾ ਲੈ ਪਾਉਂਦੀ ਆ ਇਹ ਦੇਖਣ ਵਾਲੀ ਗੱਲ ਹੈ, ਕਿਉਂਕਿ ਚਰਚਾ ਦੋਵੇਂ ਪਾਸੇ ਆ ਕਿ ਖੇਲ ਭਾਜਪਾ ਰਹੀ ਆ, ਲੜ ਅਕਾਲੀ ਦਲ ਵਾਲੇ ਰਹੇ ਨੇ। ਚਲੋ ਦੇਖਦੇ ਹਾਂ ਜੀ ਕਹਾਣੀ ਕਿੱਧਰ ਨੂੰ ਜਾਊਗੀ। ਪਰ ਪੰਜਾਬ ਦੇ ਵਿੱਚ ਮੀਂਹ ਨੂੰ ਲੈ ਕੇ ਤਾਂ ਚੇਤਾਵਨੀ ਆ ਗਈ, ਲਿੰਕ ਸੜਕਾਂ ਦੀ ਹਾਲਤ ਨੂੰ ਲੈ ਕੇ ਫਿਕਰਮੰਦੀ ਕਿਹੋ ਜਿਹੀ ਆ। ਪੰਜਾਬ ਦੇ ਵਿੱਚ ਕਹਿੰਦੇ ਲੋਕ ਸਭਾ ਵੋਟਾਂ ਮੰਗਣ ਗਈ ਆਮ ਆਦਮੀ Party ਨੂੰ ਸਭ ਤੋਂ ਵੱਡਾ ਸਵਾਲ ਹੋਇਆ ਕਿ ਜਨਾਬ ਲਿੰਕ ਸੜਕਾਂ ਦੀ ਮੁਰੰਮਤ ਕਦੋਂ, ਤੇ ਕਹਿੰਦੇ ਹੁਣ ਉਹਦੇ ਲਈ ਕਰਜ਼ਾ ਚੁੱਕਣਾ ਪੈਣਾ ਜੀ। ਸਰਕਾਰ ਚਾਹੁੰਦੀ ਹੈ ਕਿ ਅਸੀਂ ਦੁਬਾਰਾ ਜਦੋਂ ਪਿੰਡਾਂ 'ਚ ਜਾਈਏ ਤਾਂ ਸੜਕਾਂ ਠੀਕ ਹੋ ਜਾਣ। ਕਹਿੰਦੇ ਲਿੰਕ ਸੜਕਾਂ ਦੀ ਮੁਰੰਮਤ ਲਈ ਪੰਜਾਬ ਸਰਕਾਰ ਹੁਣ ਕਰਜ਼ਾ ਚੁੱਕੂਗੀ। ਕੇਂਦਰ ਨੇ ਵੈਸੇ ਸਾਡਾ ਪਿੰਡਾਂ ਦੀਆਂ ਸੜਕਾਂ ਬਣਾਉਣ ਵਾਲਾ ਜਿਹੜਾ ਫੰਡ ਆ ਉਹ ਰੋਕਿਆ ਹੋਇਆ। ਪੇਂਡੂ ਵਿਕਾਸ ਫੰਡ, ਪੇਂਡੂ ਵਿਕਾਸ ਫੰਡ ਦਾ ਮਤਲਬ ਪਿੰਡਾਂ ਦੀਆਂ ਸੜਕਾਂ ਦਾ ਦੇਖ ਰੇਖ, ਰੱਖ ਰਖਾਵ, ਨਿਰਮਾਣ, ਸਾਰਾ ਕੁਝ ਮੰਡੀ ਬੋਰਡ ਦੇ ਹਵਾਲੇ ਨਾਲ ਇਹ ਸਾਰੀ ਪ੍ਰਕਿਰਿਆ ਚੱਲਦੀ ਆ। ਕੇਂਦਰ ਪੰਜ ਸੀਜ਼ਨਾਂ ਤੋਂ ਸਾਡਾ ਪੇਂਡੂ ਵਿਕਾਸ ਫੰਡ ਰੋਕ ਕੇ ਬੈਠਾ ਹੈ। ਮੰਡੀ ਫੀਸ ਵੀ ਤਿੰਨ ਪਰਸੈਂਟ ਤੋਂ ਕਰਕੇ ਦੋ ਪਰਸੈਂਟ ਕਰਤੀ ਤੇ ਹੁਣ ਪੇਂਡੂ ਵਿਕਾਸ ਫੰਡ ਸਾਡਾ ਸੱਤ ਹਜ਼ਾਰ ਕਰੋੜ ਦੇ ਕਰੀਬ ਰੋਕ ਕੇ ਬੈਠਾ ਹੈ।
ਪਰ ਇੱਧਰ ਕਹਿੰਦੇ ਜੀ ਪੰਜਾਬ ਸਰਕਾਰ ਨੂੰ ਲੱਗੀ ਪਈ ਹੈ ਕਿ ਜੇ ਬਈ ਇਹ ਕੰਮ ਵੀ ਨਾ ਕਰ ਸਕੇ ਫਿਰ ਪਿੰਡਾਂ 'ਚ ਵੜਾਂਗੇ ਕਿਵੇਂ। ਬਿਲਕੁਲ, ਜਦੋਂ ਲੋਕ ਸਭਾ ਦੀਆਂ ਵੋਟਾਂ ਮੰਗਣ ਕਹਿੰਦੇ ਆਮ ਆਦਮੀ Party ਵਾਲੇ ਗਏ ਤਾਂ ਲੋਕ ਦਿਖਾਉਂਦੇ ਸੀ ਕਿ ਦੇਖ ਲਓ ਜੀ ਸੜਕਾਂ ਤਾਂ ਰੋਡੀਆਂ, ਲੁੱਕ ਲੱਭਦੀ ਨਹੀਂ ਜੀ ਕਿਤੇ, ਆਹ ਰੋੜੀ ਕੱਲੀ ਹੈ ਜੀ, ਨਾ ਸਾਈਕਲ ਚੱਲੇ, ਨਾ ਸਕੂਟਰ ਚੱਲੇ, ਨਾ ਐਕਟਿਵਾ ਚੱਲੇ, ਨਾ ਰੇਹੜਾ ਚੱਲੇ, ਨਾ ਰੇਹੜੀ ਚੱਲੇ। ਕਹਿੰਦੇ ਦੱਸੋ ਜੀ ਕੀ ਕਰੀਏ। ਜ਼ਿਆਦਾਤਰ ਪੰਜਾਬ ਦੀਆਂ ਸੜਕਾਂ ਦੀ, ਲਿੰਕ ਸੜਕਾਂ ਦੀ ਹਾਲਤ ਖਰਾਬ ਹੁੰਦੀ ਜਾ ਰਹੀ ਆ। ਪੰਜ ਤੋਂ ਛੇ ਸਾਲਾਂ ਦੇ ਵਿੱਚ ਇਹਨਾਂ ਦੀ ਮੁਰੰਮਤ ਜ਼ਰੂਰੀ ਹੁੰਦੀ ਆ, ਹੈਂ, ਤੇ ਤਿੰਨ ਸਾਲਾਂ ਤੋਂ ਜਿਹੜੀਆਂ ਸੜਕਾਂ ਦੀ ਜਮਾਂ ਹੀ ਮੁਰੰਮਤ ਨਹੀਂ ਹੋਈ, ਉਹਦੀ ਹਾਲਤ ਜ਼ਿਆਦਾ ਪਤਲੀ ਹੋ ਗਈ। ਉਹ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਉਹਨਾਂ ਦੀ ਇੱਕੋ ਉਹ ਕਲਿੱਪ ਬਹੁਤ ਵਾਇਰਲ ਕੀਤੀ ਗਈ ਵਿਰੋਧੀਆਂ ਨੇ ਸਵਾਲ ਖੜ੍ਹੇ ਕਰਕੇ ਕਿ ਦੇਖੋ ਜੀ ਹੈਂ ਪੈਚ ਲਾਉਣ ਦਾ ਕੰਮ ਕੀਤਾ। ਕਹਿੰਦੇ ਉਹਨੂੰ ਪੁੱਛਿਆ ਕਿ ਕਿਹੜੀ ਤੁਹਾਡੀ ਸਰਕਾਰ ਨੇ ਕਿਹੜਾ ਕੰਮ ਕੀਤਾ, ਕਹਿੰਦੇ ਸਾਡੀ ਸਰਕਾਰ ਨੇ ਪੈਚ ਲਾਉਣ ਦਾ ਕੰਮ ਕੀਤਾ। ਪਰ ਹੁਣ ਵਾਲੀ ਸਰਕਾਰ ਤੋਂ ਤਾਂ ਪੈਚ ਵੀ ਨਹੀਂ ਲੱਗੇ ਭਾਈ। ਸੋ ਜੇ ਪੈਚ ਲਾਏ ਹੁੰਦੇ ਤਾਂ ਘੱਟੋ ਘੱਟ ਇਹ ਸਵਾਲ ਨਾ ਹੁੰਦੇ। ਸੋ ਹੁਣ ਪੰਜਾਬ ਸਰਕਾਰ ਨੇ ਤਹਈਆ ਕੀਤਾ ਕਿ ਆਪਾਂ ਕਰਜ਼ਾ ਚੱਕ ਕੇ ਹੀ ਪੈਚ ਲਾਉਣੇ ਪੈਣ, ਪਰ ਲਾਉਣੇ ਆ। ਵੈਸੇ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਕਿ ਸਾਡੇ ਆਉਣ ਨਾਲ ਖਜ਼ਾਨਾ ਭਰ ਜਾਣਾ, ਡੁੱਲ ਡੁੱਲ ਪੈਣਾ, ਰੇਤੇ ਤੋਂ ਵੀ ਪੈਸਾ ਆਉਣਾ, ਸ਼ਰਾਬ ਤੋਂ ਵੀ ਪੈਸਾ ਆਉਣਾ, ਇਮਾਨਦਾਰੀ ਨਾਲ ਰਿਸ਼ਵਤਖੋਰੀ ਖਤਮ ਹੋ ਜਾਣੀ, ਭ੍ਰਸ਼ਟਾਚਾਰੀ ਖਤਮ ਹੋ ਜਾਣੀ, ਪੈਸਾ ਹੀ ਇੰਨਾ ਆਉਣਾ ਕਿ ਅਸੀਂ ਸਾਰੇ ਵਿਕਾਸ ਦੇ ਕੰਮ ਕਰ ਦੇਣੇ। ਪਰ ਹੁਣ ਦੋ ਹਜ਼ਾਰ ਕਰੋੜ ਰੁਪਈਆ ਚੱਕ ਕੇ ਪੰਜਾਬ ਦੀਆਂ ਲਿੰਕ ਸੜਕਾਂ ਦੀ ਮੁਰੰਮਤ ਕੀਤੀ ਜਾਊਗੀ। ਵੈਸੇ ਤਾਂ ਪੰਜਾਬ ਦੇ ਵਿੱਚ ਤੀਹ ਹਜ਼ਾਰ ਤੋਂ ਵੱਧ ਲਿੰਕ ਸੜਕਾਂ ਨੇ, ਹੈਂ, ਜਿਨ੍ਹਾਂ ਦਾ ਏਰੀਆ ਚੌਂਹਠ ਹਜ਼ਾਰ ਕਿਲੋਮੀਟਰ ਤੋਂ ਵੱਧ ਬਣਦਾ। ਤੀਹ ਹਜ਼ਾਰ ਦੋ ਸੌ ਸੈਂਤੀ ਲਿੰਕ ਸੜਕਾਂ ਦਾ ਖੇਤਰ ਚੌਂਹਠ ਹਜ਼ਾਰ ਅੱਠ ਸੌ ਅਠੱਤਰ ਕਿਲੋਮੀਟਰ ਬਣਦਾ। ਇਹਨਾਂ ਚੋਂ ਅੱਠ ਹਜ਼ਾਰ ਤੋਂ ਵੱਧ ਹਾਂ ਇਕਿਆਸੀ ਸੌ ਪੰਜ ਦੇ ਕਰੀਬ ਸੜਕਾਂ ਨੇ ਜਿਹੜੀਆਂ ਮੁਰੰਮਤ ਮੰਗਦੀਆਂ ਨੇ, ਕਿਉਂਕਿ ਵੀਹ ਸੌ ਬਾਈ ਤੇਈ, ਵੀਹ ਸੌ ਤੇਈ ਚੌਵੀ ਤੇ ਵੀਹ ਸੌ ਚੌਵੀ ਪੱਚੀ ਦੌਰਾਨ ਇਹਨਾਂ ਦੇ ਉੱਤੇ ਜਮਾਂ ਵੀ ਕੋਈ ਕੰਮ ਨਹੀਂ ਹੋਇਆ। ਸੋ ਇਸ ਲਈ ਇਕਿਆਸੀ ਸੌ ਪੰਜ ਸੜਕਾਂ ਦੇ ਵਿੱਚੋਂ ਸਤਾਰਾਂ ਹਜ਼ਾਰ ਚਾਰ ਸੌ ਛੇ ਕਿਲੋਮੀਟਰ ਦਾ ਇਹ ਖੇਤਰ ਜਿਹੜਾ ਮੁਰੰਮਤ ਮੰਗਦਾ ਤੇ ਜਿਹਦੇ ਤੇ ਮੰਨਿਆ ਜਾ ਰਿਹਾ ਅਠਾਈ ਸੌ ਉਨੱਤੀ ਸੌ ਕਰੋੜ ਦਾ ਖਰਚਾ ਆਉਣਾ, ਪਰ ਉਹਦੇ ਲਈ ਸਰਕਾਰ ਦੋ ਹਜ਼ਾਰ ਕਰੋੜ ਨਾਲ ਡੰਗ ਟਪਾਉਣਾ ਚਾਹੁੰਦੀ ਆ ਤੇ ਉਹ ਵੀ ਕਰਜ਼ਾ ਚੁੱਕ ਕੇ। ਇਹ ਵਿੱਤੀ ਵਰ੍ਹਾ ਮੁੱਕਣ ਤੱਕ ਪੰਜਾਬ ਦੇ ਸਿਰ ਤੇ ਔਸਤਨ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ ਹੈ। ਹਰ ਮਹੀਨੇ ਪੰਜਾਬ ਔਸਤਨ ਚਾਰ ਹਜ਼ਾਰ ਕਰੋੜ ਚੱਕ ਰਹੀ ਆ ਤੇ ਕਰਜ਼ਾ ਇੰਨਾ ਚੱਕ ਲਿਆ ਕਿ ਚਾਰ ਲੱਖ ਕਰੋੜ ਨੂੰ ਜਾ ਢੁਕਣਾ ਵਿੱਤੀ ਵਰ੍ਹਾ ਜਾਨੂੰ ਮੁੱਕਣਾ। ਤੇ ਪਰ ਕਹਿੰਦੇ ਜੀ ਨਬਾਰਡ ਤੋਂ ਅਸੀਂ ਦੋ ਹਜ਼ਾਰ ਕਰੋੜ ਦਾ ਕਰਜ਼ਾ ਲਵਾਂਗੇ ਤਾਂ ਕਿ ਪੰਜਾਬ ਦੀਆਂ ਸੜਕਾਂ ਸਵਾਰ ਸਕੀਏ। ਹੁਣ ਦੋ ਸੌ ਕਰੋੜ ਦਾ ਕਰਜ਼ਾ ਲੰਘੇ ਸਾਲ ਦੀ ਜੁਲਾਈ ਮਹੀਨੇ 'ਚ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਦੀ ਸਹੀ ਨਾਲ ਨਬਾਰਡ ਕੰਨੀ ਭੇਜਤਾ ਕਿ ਮਨਜ਼ੂਰ ਹੋ ਗਿਆ ਜੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਲੈ ਲਓ। ਇਸ ਵਾਰ ਹੋਰ ਅਠਾਰਾਂ ਸੌ ਕਰੋੜ ਦਾ ਕਰਜ਼ਾ ਲੈਣ ਦੇ ਲਈ ਮੁੱਖ ਮੰਤਰੀ ਕੋਲ ਫਾਈਲ ਚਲੀ ਗਈ ਆ। ਸੋ ਦੋ ਸੌ ਕਰੋੜ ਉਹ ਤੇ ਅਠਾਰਾਂ ਸੌ ਕਰੋੜ ਹੋਏ, ਜੇ ਦੋ ਹਜ਼ਾਰ ਕਰੋੜ ਇਹ ਮਨਜ਼ੂਰ ਹੋ ਗਿਆ ਤਾਂ ਸ਼ਾਇਦ ਪੰਜਾਬ ਦੀਆਂ ਆ ਜਿਹੜੀਆਂ ਇਕਿਆਸੀ ਸੌ ਪੰਜ ਸੜਕਾਂ ਨੇ, ਅੱਠ ਹਜ਼ਾਰ ਤੋਂ ਉੱਪਰ ਜਿਹੜੀਆਂ ਸੜਕਾਂ ਨੇ, ਇਹਨਾਂ ਦਾ ਜਿਹੜਾ ਸਤਾਰਾਂ ਹਜ਼ਾਰ ਤੋਂ ਵੱਧ ਕਿਲੋਮੀਟਰ ਵਾਲਾ ਖੇਤਰ ਹੈ, ਸ਼ਾਇਦ ਸ਼ਾਇਦ ਇਹਨਾਂ 'ਚ ਪੈਚ ਪੁੱਚ ਲੱਗ ਜਾਵੇ, ਰੋੜੀ ਮਾੜੀ ਮੋਟੀ ਢੱਕੀ ਜਾਵੇ, ਲੋਕ ਤੁਰਨ ਫਿਰਨ ਜੋਗੇ ਹੋ ਜਾਣ ਤੇ ਪੰਜਾਬ ਸਰਕਾਰ ਪਿੰਡਾਂ 'ਚ ਜਾਣ ਜੋਗੀ ਹੋ ਜਾਵੇ। ਸੋ ਇਸ ਲਈ ਕਰਜ਼ੇ ਨਾਲ ਹੀ ਸਹੀ ਪਰ ਲਿੰਕ ਸੜਕਾਂ ਦੀ ਦਿੱਖ ਸੁਧਰ ਸਕਦੀ ਹੈ ਜੀ, ਇਹ ਪਹਿਲੂ ਜ਼ਰੂਰ ਅਹਿਮ ਹੈ।
ਪਰ ਚਰਚਾ ਤਾਂ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਦੀ ਵੀ ਖੂਬ ਹੁੰਦੀ ਹੈ ਤੇ ਇਸ ਹਵਾਲੇ ਨਾਲ ਚੜੂਨੀ ਹੋਰੀ ਕਹਿੰਦੇ ਤੰਜ ਕੱਸਣ ਲੱਗੇ। ਗੁਰਨਾਮ ਸਿੰਘ ਚੜੂਨੀ ਨੇ ਕਿਹਾ ਕਿ ਜੇ ਸਾਨੂੰ ਨਾਲ ਲਿਆ ਹੁੰਦਾ ਸ਼ੰਭੂ ਵਾਲਿਓ ਤਾਂ ਤੁਸੀਂ ਅੱਜ ਸ਼ੰਭੂ ਨਹੀਂ ਸਿੰਘੂ ਬੈਠੇ ਹੁੰਦੇ। ਉਹਨਾਂ ਨੇ ਇਹ ਵੀ ਕਿਹਾ ਕਿ ਸ਼ੰਭੂ ਬਾਰਡਰ ਤੇ ਇੱਕ ਪਾਸੇ ਦਾ ਰਾਹ ਖੋਲਣ ਖੋਲ ਦੇਣਾ ਚਾਹੀਦਾ ਹੁਣ। ਉਹਨਾਂ ਨੇ ਸਲਾਹ ਵੀ ਦਿੱਤੀ ਤੇ ਨਾਲੇ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਕਿ Delhi ਜਾਣ ਦਾ ਰਸਤਾ ਇਕੱਲਾ ਸ਼ੰਭੂ ਤੋਂ ਹੀ ਥੋੜਾ ਜਾਂਦਾ, ਜੇ ਤੁਸੀਂ Delhi ਜਾਣਾ ਹੁੰਦਾ ਤਾਂ ਤੁਸੀਂ ਹੋਰ ਰਾਹਾਂ ਤੋਂ ਵੀ ਜਾ ਸਕਦੇ ਹੋ। ਕਹਿੰਦੇ ਤੁਸੀਂ ਤਾਂ ਸਿਰਫ ਸਥਾਪਿਤ ਹੋ ਕੇ ਬੈਠਣਾ ਚਾਹੁੰਦੇ ਸੀ, ਦਿਖਾਉਣਾ ਚਾਹੁੰਦੇ ਸੀ। ਇਹ ਗੁਰਨਾਮ ਸਿੰਘ ਚੜੂਨੀ ਹੋਰਾਂ ਦੇ ਹੁਣ ਪਤਾ ਨਹੀਂ ਨਿੱਜੀ ਵਿਚਾਰ ਨੇ ਕਿ ਐਸਕੇਐਮ ਦੇ ਵਿਚਾਰ ਨੇ, ਪਰ ਗੁਰਨਾਮ ਸਿੰਘ ਚੁੰਡੀ ਹੋਰਾਂ ਨੇ ਚੜੂਨੀ ਹੋਰਾਂ ਨੇ ਇੱਕ ਤਰ੍ਹਾਂ ਨਾਲ ਚੁੰਡੀ ਵੱਢੀ ਹੁਣ ਜਿਹੜੇ ਗੈਰ ਰਾਜਨੀਤਿਕ ਧਿਰਾਂ ਦੇ ਹਵਾਲੇ ਨਾਲ ਸ਼ੰਭੂ ਬਾਰਡਰ ਤੇ ਬੈਠੇ ਨੇ। ਅਸਲ 'ਚ Delhi ਵਾਲੇ ਅੰਦੋਲਨ ਤੋਂ ਬਾਅਦ ਪੰਜਾਬ ਪਰਤ ਕੇ ਜਥੇਬੰਦੀਆਂ ਜਿਸ ਕਦਰ ਵੰਡੀਆਂ ਗਈਆਂ, ਉਹ ਤੋਂ ਬਾਅਦ ਫਿਰ ਐਸਕੇਐਮ ਰਾਜਨੀਤੀ ਤੇ ਗੈਰ ਰਾਜਨੀਤਿਕ ਉੱਭਰਿਆ। ਉਹ ਤੋਂ ਬਾਅਦ ਫਿਰ ਰਾਜੇਵਾਲ ਹੋਰੀ, ਚੜੂਨੀ ਹੋਰੀ ਚੋਣਾਂ ਵੀ ਲੜ ਕੇ ਆ ਗਏ, ਫਿਰ ਉਹਨਾਂ ਦੀ ਵਾਪਸੀ ਵੀ ਹੋ ਗਈ ਐਸਕੇਐਮ 'ਚ, ਹੈ ਨਾ। ਪਰ ਇੱਧਰ ਮਤਲਬ ਇਹ ਡੱਲੇਵਾਲ ਹੋਰਾਂ ਦੀ ਧਿਰ ਨਾਲ ਜਾਂ ਸਵਰਨ ਸਿੰਘ ਪੰਧੇਰ ਹੋਰਾਂ ਦੀ ਧਿਰ ਨਾਲ ਕਹਿੰਦੇ ਦਾਲ ਨਹੀਂ ਗਲੀ ਤੇ ਇਹਨਾਂ ਨੇ ਵੱਖਰਾ ਮੋਰਚਾ ਲਾਇਆ ਕਿ ਅਸੀਂ Delhi ਚੱਲੇ ਹਾਂ। ਅਗਲੇ ਕਹਿੰਦੇ ਅਸੀਂ ਤਾਂ Delhi ਹੋ ਜਾਣਾ ਸੀ, ਸਾਨੂੰ ਸ਼ੰਭੂ ਤੇ ਖਨੌਰੀ ਰੋਕ ਲਿਆ। ਪਰ ਰੋਕਣ ਤੋਂ ਬਾਅਦ ਚੋਣਾਂ ਵੀ ਆ ਗਈਆਂ, ਧਰਨਾ ਜਾਰੀ ਰਿਹਾ, ਚੋਣਾਂ ਮੁੱਕ ਵੀ ਗਈਆਂ, ਧਰਨਾ ਜਾਰੀ ਰਿਹਾ। ਸਰਕਾਰਾਂ ਨੇ ਅਣਦੇਖੀ ਕਰਨੀ ਸ਼ੁਰੂ ਕਰਤੀ। ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ, ਖੂਬ ਚਰਚਾ ਹੋਈ, ਖੂਬ ਇਕੱਠ ਹੋਇਆ, ਖੂਬ ਆਵਾਜ਼ ਬੁਲੰਦ ਹੋਈ। ਬੇਸ਼ੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਅੱਜ ਵੀ ਜਿਉਂਦਾ ਤਿਉਂ ਬਰਕਰਾਰ ਹੈ, ਪਰ ਮੋਰਚੇ ਦੀ ਸਥਿਤੀ ਕੀ ਆ? ਸਰਕਾਰ ਨੇ ਜਮਾਂ ਹੀ ਅਣਦੇਖੀ ਕਰਤੀ ਕਿ ਨਾ ਆਪਾਂ ਗੱਲ ਕਰਾਂਗੇ, ਨਾ ਆਪਾਂ ਬੁਲਾਵਾਂਗੇ, ਨਾ ਆਪਾਂ ਦੇਖਾਂਗੇ, ਨਾ ਮੀਡੀਆ ਜਾਊਗਾ ਉੱਥੇ, ਨਾ ਮੀਡੀਆ ਗੱਲ ਕਰੂਗਾ ਤੇ ਨਾ ਲੋਕ ਆਉਣਗੇ। ਬਿਲਕੁਲ ਜੀ, ਉੱਥੇ ਤੰਬੂ ਵੱਧ ਨੇ, ਬੰਦੇ ਘੱਟ ਨੇ ਤੇ ਇੱਕ ਰਾਹ ਖੁੱਲ ਗਿਆ। ਕੀ ਇਸੇ ਤਰ੍ਹਾਂ ਦੀ ਨੀਤੀ ਸ਼ੰਭੂ ਬਾਰਡਰ ਤੇ ਚੱਲ ਰਹੇ ਧਰਨੇ ਨੂੰ ਲੈ ਕੇ ਸਰਕਾਰਾਂ ਨੇ ਅਪਣਾ ਲਈ ਕਿ ਲੋਕ ਆਪੇ ਨਜਿੱਠ ਲੈਣਗੇ, ਜਦੋਂ ਔਖੇ ਹੋ ਜਾਣਗੇ ਆਪਾਂ ਚੁੱਪ ਕਰ ਜਾਓ? ਪੰਜਾਬ ਸਰਕਾਰ ਵੀ, Haryana ਸਰਕਾਰ ਵੀ ਤੇ ਕੇਂਦਰ ਵਾਲੀ ਸਰਕਾਰ ਵੀ ਅਵੇਸਲਾ ਵੱਟ ਗਈ, ਪਾਸਾ ਵੱਟ ਗਈ ਤੇ ਹੁਣ ਲੋਕ ਔਖੇ ਨੇ। ਤੇ ਸੌ ਤੋਂ ਵੱਧ ਲੋਕ ਆਲੇ ਦੁਆਲੇ ਦੇ ਪਿੰਡਾਂ ਦੇ ਇਕੱਠੇ ਹੋ ਕੇ ਜਦੋਂ ਆਏ ਤਾਂ ਮੁੱਦਾ ਫਿਰ ਉੱਭਰ ਗਿਆ। ਹੁਣ ਅੰਦੋਲਨਕਾਰੀ ਧਿਰ ਕਹਿਣ ਲੱਗੀ ਇਹ ਜੀ ਭਾਜਪਾ ਦੇ ਚੱਕੇ ਆਏ ਨੇ, ਇਹ Congress ਦੇ ਭੇਜੇ ਆਏ ਨੇ, ਇਹ ਆਪ ਵਾਲੇ ਆਏ ਨੇ, ਇਹ ਤਾਂ ਵਪਾਰੀ ਨੇ ਜੀ, ਇਹ ਉਹਨਾਂ ਦੇ ਝੋਲੀ ਚੁੱਕ ਨੇ। ਤੇ ਇੱਧਰ ਉਹ ਕਹਿੰਦੇ ਕਿ ਭਾਈ ਅਸੀਂ ਤਾਂ ਰਾਹ ਮੰਗਣਾ ਆ, ਨਹੀਂ ਜੀ ਇਹ ਤਾਂ ਕਹਿੰਦੇ ਮਾਈਨਿੰਗ ਵਾਲੇ ਨੇ। ਉਹ ਕਹਿੰਦੇ ਅਸੀਂ ਤਾਂ ਸਕੂਟਰ ਦਾ ਰਾਹ ਮੰਗਣਾ, ਸਕੂਟਰ ਤੇ ਰੇਤਾ ਥੋੜਾ ਢੋਣਾ ਸੀ। ਸੋ ਇਸ ਤਰ੍ਹਾਂ ਦੀ ਸਥਿਤੀ ਜਦੋਂ ਤਣਾਅ ਵਾਲੀ ਬਣੀ ਤਾਂ ਉਹਦੇ ਵਿਚਾਲੇ ਅਚਾਨਕ ਗੁਰਨਾਮ ਸਿੰਘ ਚੜੂਨੀ ਕੁੱਦੇ। ਉਹ ਕਹਿੰਦੇ ਜਦੋਂ ਇੱਥੇ ਧਰਨਾ ਲਾਇਆ ਸੀ, ਅਸੀਂ ਤਦ ਇਹਨਾਂ ਤੱਕ ਪਹੁੰਚ ਕੀਤੀ ਸੀ, ਕਿਉਂਕਿ ਐਸਕੇਐਮ ਨੇ ਇੱਕ ਕਮੇਟੀ ਵੀ ਬਣਾਈ ਸੀ ਜਿਹੜੀ ਇਹਨਾਂ ਨਾਲ ਰਾਬਤਾ ਕਰੂਗੀ, ਪਰ ਉਹ ਕਮੇਟੀ ਦਾ ਕੋਈ ਜਵਾਬ ਤਵਾਬ ਕਦੇ ਸੁਣਿਆ ਨਹੀਂ ਕਿ ਕੀ ਆਇਆ, ਕੋਈ ਮਿਲਿਆ ਵੀ ਜਾਂ ਨਹੀਂ ਮਿਲਿਆ। ਪਰ ਚੜੂਨੀ ਹੋਰੀ ਕਹਿੰਦੇ ਅਸੀਂ ਰਾਬਤਾ ਕਰਕੇ ਕਿਹਾ ਸੀ ਕਿ ਇਕੱਠੇ ਚੱਲਦੇ ਹਾਂ ਫਿਰ Delhi ਪਹੁੰਚਾਂਗੇ, ਪਰ ਕਹਿੰਦੇ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਇਕੱਲੇ ਬੈਠਾਂਗੇ, ਆਪੇ ਹੀਰੋ ਬਣਾਂਗੇ, ਜਦੋਂ ਕਿ ਚੜੂਨੀ ਕਹਿੰਦੇ Delhi ਵਾਲਾ ਅੰਦੋਲਨ ਮਿਲ ਕੇ ਜਿੱਤੇ ਸੀ। ਤੇ ਉਹ ਆਪਣੇ ਆਪ ਨੂੰ ਆਪ ਹੀ ਕਹਿੰਦੇ ਨੇ ਕਿ ਆਪਾਂ ਰਾਜਨੀਤਿਕ ਸਾਨੂੰ ਕਹਿ ਕੇ ਬਦਨਾਮ ਕਰਦੇ, ਚੋਣਾਂ ਲੜਨਾ ਕਿਹੜਾ ਪਾਪ ਆ, ਰਾਜਨੀਤੀ ਕਿਹੜੇ ਕੰਮ 'ਚ ਨਹੀਂ ਹੁੰਦੀ, ਇਕੱਲੇ ਚੋਣ ਲੜਨੀ ਕਹਿੰਦੇ ਰਾਜਨੀਤੀ ਨਹੀਂ ਆ। ਤੇ ਚੜੂਨੀ ਹੋਰਾਂ ਨੇ ਇਹ ਵੀ ਕਿਹਾ ਕਿ ਜੇ ਸਾਨੂੰ ਨਾਲ ਲਿਆ ਹੁੰਦਾ ਤਾਂ ਅੱਜ ਤੁਸੀਂ ਸ਼ੰਭੂ ਨਾ ਬੈਠੇ ਹੁੰਦੇ, ਤੁਸੀਂ ਸਿੰਘੂ ਬੈਠੇ ਹੁੰਦੇ।
ਸੋ ਇਹ ਸਵਾਲ ਇਹਨਾਂ ਨੇ ਤੰਜ ਕੱਸਿਆ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਇੱਥੇ ਸਥਾਪਿਤ ਹੋ ਕੇ ਸਿਰਫ ਬੈਠਣ ਆਏ ਸੀ, ਜੇ ਤੁਸੀਂ ਇੱਥੇ ਬੈਠਣ ਨਾ ਆਏ ਹੁੰਦੇ ਤਾਂ Delhi ਜਾਣ ਦੇ ਰਾਹ ਹੋਰ ਵੀ ਹੈਗੇ ਹੈਂ। ਤੇ ਪਰ ਉਹਨਾਂ ਨੇ ਨਾਲ ਇਹ ਵੀ ਅਪੀਲ ਕਰਤੀ ਕਿ ਉਹਨਾਂ ਭਾਈਚਾਰਿਆਂ ਨੂੰ ਤੰਗ ਨਾ ਕਰੋ ਜਿਹੜੇ ਤੁਹਾਡੇ ਨਾਲ ਅੰਦੋਲਨ 'ਚ ਖੜਦੇ ਰਹੇ ਨੇ, ਪਿੰਡਾਂ ਦੇ, ਚਾਹੇ ਕਿਸਾਨ ਭਰਾ ਨੇ, ਚਾਹੇ ਮਜ਼ਦੂਰ ਭਰਾ ਨੇ, ਚਾਹੇ ਉਹ ਡੇਅਰੀ ਵਾਲੇ ਨੇ, ਹੈ ਨਾ, ਚਾਹੇ ਉਹ ਦੁਕਾਨਦਾਰ ਨੇ, ਚਾਹੇ ਉਹ ਕਾਰੋਬਾਰੀ ਨੇ। ਕਹਿੰਦੇ ਆਲੇ ਦੁਆਲੇ ਦੇ ਲੋਕਾਂ ਨੇ ਸਾਰਿਆਂ ਨੇ ਸਾਥ ਦਿੱਤਾ ਸੀ, ਹੁਣ ਤੁਸੀਂ ਉਹਨਾਂ ਨੂੰ ਜੇ ਤੰਗ ਕਰੋਗੇ ਤਾਂ ਤੁਹਾਡੇ ਖਿਲਾਫ। ਬਿਲਕੁਲ ਜੀ, ਪੰਜਾਬ ਦੇ ਅੰਦਰ ਇੱਕ ਖਾਸੀ ਸੁਰਗਾਹਟ ਹੋਣ ਲੱਗੀ ਆ। ਜਥੇਬੰਦੀਆਂ ਦੀ ਭੂਮਿਕਾ ਨੂੰ ਲੈ ਕੇ ਲੋਕ ਹੁਣ ਕਾਫੀ ਸਵਾਲ ਕਰਨ ਲੱਗੇ ਨੇ, ਜਦੋਂ ਕਿ ਕਿਸਾਨੀ ਦੇ ਮਸਲੇ ਹੱਲ ਕਰਨ ਵੱਲ ਸਰਕਾਰਾਂ ਦਾ ਰਤਾ ਵੀ ਤਿਆਰ ਨਹੀਂ ਹੈ। ਪਰ ਉਹਦੇ ਬਾਵਜੂਦ ਹੁਣ ਇਸ ਪਹਿਲੂ ਤੇ ਕਿ ਜਥੇਬੰਦੀਆਂ ਨੂੰ ਲੀਡਰਾਂ ਦੇ ਘਰ ਘੇਰਨੇ ਚਾਹੀਦੇ ਨੇ, ਮੰਤਰੀਆਂ ਮੁੱਖ ਮੰਤਰੀਆਂ ਦੇ ਬੂਹਿਆਂ ਤੇ ਜਾਣਾ ਚਾਹੀਦਾ ਹੈ, ਮੈਂਬਰ ਪਾਰਲੀਮੈਂਟ ਦੇ ਬੂਹਿਆਂ ਤੇ ਜਾਣਾ ਚਾਹੀਦਾ ਹੈ, ਜੇ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ ਤਾਂ ਭਾਜਪਾ ਦੇ ਲੀਡਰਾਂ ਦਾ ਘਿਰਾਓ ਕਰਨਾ ਚਾਹੀਦਾ, ਨਾ ਕਿ ਲੋਕਾਂ ਨੂੰ ਤੰਗ ਕਰਨਾ ਚਾਹੀਦਾ ਰੇਲਾਂ ਜਾਂ ਸੜਕਾਂ ਰੋਕ ਕੇ। ਇਹ ਗੱਲ ਉੱਠਣ ਲੱਗੀ ਆ। ਸੋ ਇਸ ਗੱਲ ਨੂੰ ਹੋਰ ਹਵਾ ਦਿੱਤੀ ਚੜੂਨੀ ਦੇ ਇਹਨਾਂ ਬੋਲਾਂ ਨੇ, ਜਦੋਂ ਉਹਨਾਂ ਨੇ ਕਿਹਾ ਕਿ ਜੇ Delhi ਜਾਣਾ ਸੀ ਫਿਰ ਸਾਨੂੰ ਨਾਲ ਲੈਂਦੇ, ਫਿਰ ਸ਼ੰਭੂ ਨਹੀਂ ਸਿੰਘੂ ਹੁੰਦੇ, ਤੇ ਨਹੀਂ ਤਾਂ ਫਿਰ ਹੈਂ ਇਸ ਸਥਿਤੀ ਦੇ ਲਈ ਤੁਸੀਂ ਕਹਿੰਦੇ ਜ਼ਿੰਮੇਵਾਰ, ਤੁਸੀਂ ਹੀਰੋ ਬਣਨਾ ਸੀ, ਬਣ ਲਓ। ਚਲੋ, ਪਰ ਇੱਕ ਖਬਰ ਤੁਹਾਡੇ ਲਈ ਖਾਸ ਹੈ ਜਨਾਬ। ਇਸ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਸਰਕਾਰ ਨੇ ਉਹ ਰਾਹ ਲੱਭ ਲਿਆ, ਉਹ ਕਾਨੂੰਨ ਅੱਜ ਸਾਹਮਣੇ ਆ ਗਿਆ ਕਿ ਜਦੋਂ ਚਾਹਵੇ ਉਹ ਤੁਹਾਡਾ WhatsApp check ਕਰ ਸਕਦੀ ਹੈ, WhatsApp message ਸਰਕਾਰ ਪੜ੍ਹ ਸਕਦੀ ਹੈ, ਤੇ ਜੇ ਤੁਹਾਡੀ I D ਤੇ ਨੌ ਤੋਂ ਵੱਧ ਸਿੰਮਾਂ ਚੱਲਦੀਆਂ ਨੇ ਤਾਂ ਤੁਹਾਨੂੰ ਜੁਰਮਾਨਾ, ਥਾਣੇ ਕਚਹਿਰੀ, ਸਜ਼ਾ ਤੱਕ ਹੋ ਸਕਦੀ ਹੈ। ਇਹ ਕਹਿੰਦੇ ਕਾਨੂੰਨੀ ਜੁਰਮ ਹੈ। ਬਿਲਕੁਲ ਜੀ, ਟੈਲੀਕਾਮ ਐਕਟ ਵੀਹ ਸੌ ਤੇਈ ਉਹਦੇ ਕੁਝ ਪੜਾਅ ਲਾਗੂ ਹੋ ਗਏ ਨੇ, ਕੁਝ ਹਿੱਸੇ ਜਿਵੇਂ ਕਹਿੰਦੇ ਨਾ ਰੁਝਾਨ ਆਉਣੇ ਸ਼ੁਰੂ ਹੋ ਗਏ। ਸੋ ਵੀਹ ਸੌ ਟੈਲੀਕਾਮ ਐਕਟ ਵੀਹ ਸੌ ਤੇਈ ਦੇ ਰੁਝਾਨ ਆਉਣੇ ਸ਼ੁਰੂ ਹੋ ਗਏ। ਵੈਸੇ ਇਸ ਐਕਟ ਦੇ ਲਾਗੂ ਹੋਣ ਦੇ ਨਾਲ ਇਸ ਤਰ੍ਹਾਂ ਦੇ ਸੰਬੰਧਿਤ ਪੁਰਾਣੇ ਐਕਟ ਸਾਰੇ ਲਗਭਗ ਖਤਮ ਹੋ ਗਏ, ਜਿਨ੍ਹਾਂ ਦੇ ਵਿੱਚ ਭਾਰਤੀ ਟੈਲੀਗ੍ਰਾਫ ਐਕਟ ਅਠਾਰਾਂ ਸੌ ਪਚਾਸੀ ਹੁਣੇ ਖਤਮ ਹੋ ਗਿਆ, ਵਾਇਰਲੈਸ ਟੈਲੀਗ੍ਰਾਫੀ ਐਕਟ ਉੱਨੀ ਸੌ ਤੇਤੀ ਇਹ ਖਤਮ ਹੋ ਗਿਆ, ਟੈਲੀਗ੍ਰਾਫ ਤਾਰ ਗੈਰ ਕਾਨੂੰਨੀ ਕਬਜ਼ੇ ਵਾਲੀ ਉਹ ਐਕਟ ਉੱਨੀ ਸੌ ਪੰਜਾਹ ਇਹ ਖਤਮ ਹੋ ਗਏ, ਤੇ ਅੱਜ ਤੋਂ ਟੈਲੀਗ੍ਰਾਫ ਐਕਟ ਵੀਹ ਸੌ ਤੇਈ ਦਾ ਕਾਫੀ ਹਿੱਸਾ ਲਾਗੂ ਹੋ ਗਿਆ, ਜਿਹਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਇਹ ਸਪਸ਼ਟ ਹੈ ਕਿ ਸਰਕਾਰ ਨੂੰ ਇਹ ਅਧਿਕਾਰ ਮਿਲ ਗਿਆ, ਉਹ ਜਦੋਂ ਚਾਹਵੇ ਜਿਹੜੇ ਖੇਤਰ ਦੀ ਟੈਲੀਕਾਮ ਕੰਪਨੀ ਨੂੰ, ਇੱਕ ਨੂੰ, ਦੋ ਨੂੰ ਜਾਂ ਸਾਰੀਆਂ ਨੂੰ ਜਦੋਂ ਚਾਹਵੇ ਆਪਣੇ ਕੰਟਰੋਲ 'ਚ ਲੈ ਸਕਦੀ ਆ, ਦੇਸ਼ ਦੀ ਸੁਰੱਖਿਆ ਦੇ ਨਾਂ ਤੇ ਹੈਂ, ਵਿਦੇਸ਼ਾਂ ਦੇ ਨਾਲ ਹੋ ਰਹੀ ਕਿਸੇ ਜੰਗ ਦੇ ਹਵਾਲੇ ਨਾਲ ਹੈਂ, ਕਿਸੇ ਸੂਬੇ ਦੇ ਅੰਦਰ ਚੱਲ ਰਿਹਾ ਕੋਈ ਰੋਸ ਧਰਨਾ ਵਿਦਰੋਹ ਹੈਂ, ਹੈਂ ਕੋਈ ਝੰਡਾ ਮਾਰਚ ਹੈ ਨਾ, ਕੋਈ ਟਕਰਾਵ ਦੇ ਹਵਾਲੇ ਨਾਲ ਹੈਂ, ਜਾਂ ਕਿਸੇ ਰਾਜਨੀਤਿਕ ਪਹਿਲੂ ਤੇ ਸਰਕਾਰ ਜਦੋਂ ਚਾਹਵੇ ਆਪਣੇ ਉਸ ਸਥਿਤੀਆਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹ ਉਹਨੂੰ ਬੰਦ ਕਰ ਸਕਦੀ, ਆਪਣੇ ਕੰਟਰੋਲ 'ਚ ਲੈ ਸਕਦੀ। ਇਹ ਤੋਂ ਬਾਅਦ ਤੁਸੀਂ ਜੇਕਰ ਕਿਸੇ ਨੂੰ ਐਸ ਐਮ ਐਸ ਕੀਤਾ ਤਾਂ ਈ ਡੀ ਹੋਵੇ, ਆਈ ਬੀ ਹੋਵੇ, ਸੀ ਬੀ ਆਈ ਹੋਵੇ, ਅਜਿਹੀਆਂ ਦਸ ਕੇਂਦਰੀ ਏਜੰਸੀਆਂ ਜਦੋਂ ਚਾਹਣ ਤੁਹਾਡਾ ਐਸ ਐਮ ਐਸ ਅਗਾਂਹ ਰਿਸੀਵ ਹੋਣ ਤੋਂ, ਜਿਹਨੂੰ ਤੁਸੀਂ ਭੇਜਿਆ ਉਹਦੇ ਤੱਕ ਪਹੁੰਚ ਤੋਂ ਰੋਕ ਸਕਦੀ ਆ। ਖਾਸ ਕਰ ਜਦੋਂ ਬਲਕ 'ਚ ਕੋਈ ਭੇਜੇ ਜਾ ਰਹੇ ਹੋਣ ਤਾਂ ਵੀ, ਜਾਂ ਕਿਸੇ ਨੂੰ ਇੰਡੀਵਿਜੂਅਲ ਕੀਤਾ ਜਾ ਰਿਹਾ ਹੋਵੇ, ਉਹ ਸ਼ੱਕ ਦੇ ਘੇਰੇ 'ਚ ਹੋਵੇ, ਤਾਂ ਇਹ ਕੰਪਨੀਆਂ ਤੁਹਾਡੇ ਐਸ ਐਮ ਐਸ ਚੈੱਕ ਕਰਨਗੀਆਂ ਤੇ ਚੈੱਕ ਕਰਨ ਤੋਂ ਬਾਅਦ ਚਾਹਣਗੀਆਂ ਡਿਲੀਵਰ ਹੋਊ, ਨਹੀਂ ਚਾਹਣਗੀਆਂ ਡਿਲੀਵਰ ਨਹੀਂ ਹੋਊ। ਇਹੀ ਨਹੀਂ, ਇਸੇ ਐਕਟ ਦੇ ਅਧੀਨ ਤੁਹਾਡਾ WhatsApp message ਸਰਕਾਰ ਨੂੰ ਪੜ੍ਹਨ ਦਾ ਅਧਿਕਾਰ ਮਿਲ ਗਿਆ। ਉਹ WhatsApp ਵਾਲੀ ਕੰਪਨੀ ਨੇ ਇੱਕ ਵਾਰ ਘਸਮਾਨ ਵੀ ਪਿਆ ਸੀ ਵੀਹ ਸੌ ਇੱਕੀ ਦੇ ਵਿੱਚ, ਜੇ ਸਾਡੇ ਤਾਂ ਪਾਬੰਦੀਆਂ ਲਾਈਆਂ ਅਸੀਂ ਦੇਸ਼ ਛੱਡ ਜਾਂਗੇ ਜੀ, ਹੈ ਨਾ। ਪਰ ਬਿਲਕੁਲ ਜੀ, ਚਾਹੇ ਉਹ WhatsApp ਹੈ, ਚਾਹੇ ਟੈਲੀਗ੍ਰਾਫ ਹੈ, ਚਾਹੇ ਸਿਗਨਲ ਹੈ, ਅਜਿਹੇ ਜਿੰਨੇ ਪਲੇਟਫਾਰਮ ਨੇ ਉਹਨਾਂ ਸਾਰੇ ਪਲੇਟਫਾਰਮਾਂ ਦਾ ਕੰਟਰੋਲ ਇਸ ਟੈਲੀਗ੍ਰਾਫ ਐਕਟ ਵੀਹ ਸੌ ਤੇਈ ਦੇ ਹਵਾਲੇ ਨਾਲ ਸਰਕਾਰ ਕੋਲ ਆ ਗਿਆ। ਤੇ ਜੇ ਤੁਹਾਡੇ ਨਾਂ ਤੇ ਨੌ ਸਿੰਮਾਂ ਚੱਲਦੀਆਂ ਨੇ, ਨੌ ਤੋਂ ਵੱਧ ਸਿੰਮਾਂ ਚੱਲਦੀਆਂ ਨੇ, ਤਾਂ ਤੁਹਾਨੂੰ ਪੰਜਾਹ ਹਜ਼ਾਰ ਤੱਕ ਦਾ ਜੁਰਮਾਨਾ ਹੋ ਸਕਦਾ ਹੈ ਪਹਿਲੇ ਪੜਾਅ 'ਚ, ਤੇ ਜੇ ਇਹਦੇ ਬਾਵਜੂਦ ਵੀ ਨਹੀਂ ਰੁਕਿਆ ਤਾਂ ਦੋ ਲੱਖ ਤੱਕ ਦਾ ਜੁਰਮਾਨਾ ਹੋ ਸਕਦਾ, ਸਜ਼ਾ ਵੱਖਰੀ ਹੈ। ਤੇ ਜੇ ਸਿੰਮਾਂ ਵੇਚਣ ਵਾਲਾ ਬੰਦਾ ਕੋਈ ਧੋਖਾਧੜੀ ਕਰਦਾ, ਕਿਸੇ ਦੀ I D ਨੂੰ ਲੈ ਕੇ ਹੈ, ਕੋਈ ਨਕਲੀ ਸਿੰਮ ਬਣਾ ਕੇ, ਫਰਜ਼ੀ ਕਾਗਜ਼ਾਂ ਰਾਹੀਂ ਸਿੰਮ ਬਣ ਕੇ ਕੋਈ ਧੋਖਾਧੜੀ ਹੁੰਦੀ ਆ, ਤਾਂ ਉਹਨੂੰ ਪੰਜਾਹ ਲੱਖ ਤੱਕ ਦਾ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ। ਵੈਸੇ ਇਹ ਪਹਿਲੂ ਸਹੀ ਵੀ ਨੇ, ਇਹਦੇ ਨਾਲ ਨਾਲ ਇਹ ਵੀ ਪਹਿਲੂ ਉੱਭਰਿਆ ਕਿ ਤੁਸੀਂ ਭਾਈ ਆਪਣਾ ਜਾ ਕੇ ਆਪਣੀ ਸੰਬੰਧਿਤ ਕੰਪਨੀ ਦੇ ਦਫ਼ਤਰ ਜਾ ਕੇ ਚੈੱਕ ਕਰਾ ਲਓ ਕਿ ਜੇ ਕਿਸੇ ਹੋਰ ਨੇ ਤੁਹਾਡੀ I D ਤੇ ਸਿੰਮ ਤਾਂ ਨਹੀਂ ਚਲਾਈ ਹੋਈ, ਜੇ ਉਹ ਚੱਲ ਰਹੀ ਹੈ ਤਾਂ ਉਹਨਾਂ ਨੂੰ ਬੰਦ ਕਰਾਓ, ਨਹੀਂ ਫਸ ਤੁਸੀਂ ਸਕਦੇ ਹੋ ਜੇ ਕੋਈ ਧੋਖਾਧੜੀ ਹੁੰਦੀ ਹੈ। ਇਸੇ ਤਰ੍ਹਾਂ ਜਿਹੜੀਆਂ ਆ ਪ੍ਰਚਾਰ ਵਾਲੀਆਂ, ਮਸ਼ਹੂਰੀ ਵਾਲੇ ਇਸ਼ਤਿਹਾਰ ਆਉਂਦੇ ਨੇ, ਹੈਂ, ਉਹਨਾਂ ਦੀਆਂ ਕਾਲ ਦੇ ਖਿਲਾਫ ਸ਼ਿਕਾਇਤ ਕਰਕੇ ਤੁਸੀਂ ਇਸ ਐਕਟ ਤਹਿਤ ਰੋਕ ਵੀ ਸਕਦੇ ਹੋ। ਪਰ ਇਹ ਨਵੇਂ ਐਕਟ ਨੇ ਦੱਸਤਾ ਕਿ ਸਰਕਾਰਾਂ ਦੇ ਤੁਹਾਡੇ ਹੱਥਾਂ 'ਚ ਫੜੇ ਫੋਨ ਸਰਕਾਰਾਂ ਦੇ ਕੰਟਰੋਲ 'ਚ ਹੋਣਗੇ, ਹੈਂ, ਕਾਲ ਵੀ ਸੁਣ ਸਕਦੇ ਆ, WhatsApp ਕਾਲ ਵੀ ਚੈੱਕ ਕਰ ਸਕਦੇ ਆ, ਤੁਹਾਡਾ WhatsApp ਵਾਲਾ ਮੈਸੇਜ ਵੀ ਤੇ ਐਸ ਐਮ ਐਸ ਵੀ। ਸੋ ਧਿਆਨ ਰੱਖੋ, ਤੁਸੀਂ ਵੇਖਦੇ ਰਹੋ Global Punjabtv. ਬਹੁਤ ਬਹੁਤ ਸ਼ੁਕਰੀਆ।